ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਇੱਕ ਤੁਹਾਨੂੰ ਕੱਟਾ ਵਿਖਾਉਣਾ, ਪ੍ਰੋਪਰ ਡਿਟੇਲ ਇਹਦੀ ਲੈ ਲੈਂਦੇ ਆ ਬਾਈ ਤੋਂ। ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਹੀ ਦੋਸਤੋ ਘੰਟੀ ਵਾਲਾ ਬਟਨ ਆ ਪ੍ਰੈਸ ਕਰ ਦੇਣ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਕਿਸੇ ਨੇ ਵੀਡੀਓ ਬਣਾਉਣੀ ਹੋਵੇ, ਮੇਰਾ ਫੋਨ ਨੰਬਰ ਹੈਗਾ 9592626951। ਕਰਦੇ ਬਾਈ ਨਾਲ ਗੱਲ ਆਪਾਂ ਤੇ ਲੈਂਦੇ ਇਹਦੀ ਪ੍ਰੋਪਰ ਡਿਟੇਲ, ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂਕਿ ਦੋਸਤੋ ਤੁਹਾਡੇ ਸਪੋਰਟ ਦੇ ਨਾਲ ਹੀ ਆਪਣਾ ਚੈਨਲ ਚੱਲਣਾ ਹੈ। ਦੇਖ ਸਕਦੇ ਆ ਜਮਾਂ ਜੈਡ ਬਲੈਕ ਆ, ਟੈਸਟੀਕਲ ਜਮਾਂ ਪੱਧਰ ਆ ਦੋਸਤੋ। ਬਾਕੀ ਪਿੱਠ ਪੁੜਾ ਤੇ ਕੱਦ ਬਹੁਤ ਆ, ਵੇਲ ਵੀ ਦੋਸਤੋ ਬਹੁਤ ਲੰਮੀ ਆ ਝੋਟੇ ਦੀ। ਆ ਜਾ ਇੱਥੇ।
ਹਾਂ,
ਸਤਿ ਸ਼੍ਰੀ ਅਕਾਲ ਵੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਨਾਮ ਦੱਸ ਦੇ।
ਮਨਪ੍ਰੀਤ ਸਿੰਘ।
ਠੀਕ ਆ। ਝੋਟਾ ਘਰ ਦਾ ਹੀ ਆ ਆਪਣਾ?
ਇਹ ਝੋਟਾ ਨਾ ਆਪਾਂ ਛੋਟਾ ਜਿਹਾ ਹੁੰਦਾ ਕੱਟਾ ਲਿਆ ਸੀ ਕਿਸੇ ਤੋਂ।
ਠੀਕ ਆ।
ਹਾਂ।
ਕਿੰਨੇ ਕੁ ਦੁੱਧ ਵਾਲੀ ਮੈਂਹ ਦਾ ਬੱਚਾ ਹੈ?
16 ਕਿਲੋ ਵਾਲੀ ਗਾਂ ਸੀ ਬਈ।
16 ਕਿਲੋ।
ਹੂੰ।
ਤੇ ਊਂ ਇਹ ਆਪ ਦੱਸਿਆ ਵੀ ਟੀਕੇ ਟੂਕੇ ਦਾ
ਟੀਕੇ ਯਾਰ ਉਹ ਤਾਂ ਆਂਹਦੇ ਸੀ ਵੱਧਣੀ ਵਾਲੇ ਸਾਹਣ ਦਾ।
ਠੀਕ ਆ, ਬਲੀ ਦਾ।
ਹਾਂ, ਹੁਣ ਆਪਾਂ ਮੱਝਾਂ ਮੁੱਝਾਂ ਲਵਾਉਣੇ ਆ, ਹੁਣ ਕਿਸੇ ਦੀ ਮੈਂਹ ਤਾਂ ਮੁੜ ਕੇ ਨਹੀਂ ਆਈ।
ਹਾਂ ਹਾਂ ਹਾਂ।
ਵਧੀਆ ਐ, ਪੂਰਾ ਚੰਗਾ ਐ।
ਠੀਕ ਆ। ਹਜੇ ਬੱਚੇ ਤਾਂ ਨਹੀਂ ਆਏ ਹੋਣੇ ਕਿ ਪਿੰਡ 'ਚ?
ਨਹੀਂ ਨਹੀਂ, ਬੱਚੇ ਨਹੀਂ ਹਲੇ, ਇਹਦੇ ਛੱਡਣੀ ਆਪਾਂ ਥੋੜਾ ਜਿਹਾ ਵੱਡਾ ਹੋਇਆ ਲੱਗੇ ਆ।
ਠੀਕ ਆ, ਠੀਕ ਆ।
ਹਾਂ,
ਤੇ ਉਮਰ?
ਚੌਕ ਦੇ ਦੰਦ ਕੱਢਦਾ।
ਚੌਕ ਦੇ ਦੰਦ ਚੱਕਦਾ ਦੋਸਤੋ, ਚੌਕ ਦੇ ਦੰਦ ਚੱਕਦਾ ਗਾ।
ਹੂੰ।
ਮੱਝਾਂ ਇਹਦੇ ਤੋਂ ਪਿੰਡ 'ਚ ਬਹੁਤ ਕ੍ਰੋਸ ਹੋਈਆਂ ਗਾ ਤੇ ਬਾਕੀ ਮੱਝਾਂ ਸਾਰੀਆਂ ਗੱਭਣ ਹੀ ਹੋਈਆਂ ਗਾ। ਚੋਂ ਥੋੜ੍ਹੀ ਜਿਹੀ ਵੱਡਾ ਕਰਕੇ ਇਹ ਛੱਡਣ ਲੱਗੇ ਇਹਨੂੰ, ਪਹਿਲਾਂ ਨਹੀਂ ਛੱਡਿਆ ਗਾ, ਯਾਨੀ ਕਿ ਹੁਣ ਹੀ ਛੱਡਣ ਲੱਗੇ ਸੀ। ਵੇਲ ਵੂਲ ਬਹੁਤ ਆ, ਦੇਖ ਸਕਦੇ ਆ, ਕੱਦ ਕਾਠ ਵੀ ਬਹੁਤ ਆ, ਜਮਾਂ ਜੈਡ ਬਲੈਕ ਆ। ਬਾਕੀ ਬਲੀ ਝੋਟੇ ਦਾ ਬੱਚਾ ਗਾ। ਖੜਨੀ ਤਾਂ ਦੋਸਤੋ ਇਹਦੀ ਦੇਖ ਸਕਦੇ ਬਲੀ ਵਾਂਗੂ ਹੀ ਧੌਣ ਚੱਕ ਕੇ ਤਾਂਹ ਨੂੰ ਖੜਦਾ ਇਹ। ਤੇ ਤੋਰ ਕੇ ਤੁਹਾਨੂੰ ਦਿਖਾ ਦੇਣੇ, ਤੋਰ ਕੇ।
ਹਾਂ ਹਾਂ। ਉਹ ਯਾਰ ਤੂੰ ਛੱਡ।
ਦੋਸਤੋ ਥੋੜ੍ਹੀ ਜਿਹੀ ਕਾਹਲੀ ਕਰਦਾ ਥੋੜ੍ਹੀ ਜਿਹੀ ਵੀ ਉੱਧਰ ਮੱਝਾਂ ਬਾੜੇ 'ਚ ਇਹਨੂੰ ਸਕੰਜਾ ਬਣਾਇਆ ਵਾ,
ਮੱਝਾਂ ਦਾ ਕਰਕੇ
ਮੱਝਾਂ ਦਾ ਕਰਕੇ ਕਰਦਾ। ਕੱਦ ਕਾਠ ਪੂਰੇ ਵੱਡੇ ਦਾ ਦੋਸਤੋ।
ਮੱਝਾਂ ਆਇਆ ਵੀ ਮੱਝਾਂ ਆਉਂਦੀਆਂ ਜਾਂਦੀਆਂ।
ਬਾਕੀ ਪਲਿਆ ਸੰਭਿਆ ਚੰਗਾ ਗਾ, ਦੇਖ ਸਕਦੇ ਰੰਗ ਜਮਾਂ ਜਮਾਂ ਜੈਡ ਬਲੈਕ ਆ ਦੋਸਤੋ। ਪੂਛ ਥੱਲਿਓਂ ਥੋੜ੍ਹੀ ਜਿਹੀ ਚਿੱਟੀ ਆ ਇਹਦੀ ਤੇ ਪਿੱਠ ਪੁੜਾ ਬਹੁਤ ਚੌੜਾ ਗਾ। ਬਾਕੀ ਟੈਸਟੀਕਲ ਜਮਾਂ ਦੋਸਤੋ ਪੱਧਰ।
ਆਏ ਨੀ, ਪੂਰਾ ਸੀਲ ਠੰਡਾ ਆਏ ਨੀ ਵੀ ਮੱਝਾਂ ਦਾ ਆਉਂਦੀਆਂ ਕਰਕੇ ਥੋੜੀ ਕਾਹਲੀ ਕਰਦਾ।
ਹਾਂ ਹਾਂ।
ਕੋਈ ਚੱਕਰ ਨਹੀਂ।
ਊਂ ਦੋਸਤੋ ਜਮਾਂ ਸੀਲ ਠੰਡਾ ਬਾਈ ਜਾਂਦਾ ਤੇ ਮੱਝਾਂ ਆਉਂਦੀਆਂ ਕਰਕੇ ਥੋੜ੍ਹੀ ਜਿਹੀ ਕਾਹਲੀ ਕਰਦਾ ਗਾ।
ਆਹ ਚੌੜ ਕਰਨੇ ਆ, ਰੇਤੇ ਨਵਾਇਆ ਨੂੰ ਇਹਨੂੰ।
ਹਾਂ ਹਾਂ।
ਹਲਾ।
ਇਹ ਮੁੱਲ ਕੀ ਰੱਖਣਾ ਇਹਦਾ?
ਮੁੱਲ ਇਹਦਾ ਬਈ 1,10,000 ਰੁਪਈਆ।
1,10,000, ਵਿੱਚੋਂ ਮਾਣ ਤਾਣ ਹੋ ਜਾਊਗਾ ਨਾ?
ਹਾਂ ਹਾਂ, ਮਾਨ ਤਾਨ ਕਰ ਦਾਂਗੇ ਬਈ।
ਦੋਸਤੋ 1,10,000 ਮੁੱਲ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਜ਼ਰੂਰ ਬਾਈ ਨਾਲ ਕਨੈਕਟ ਕਰ ਲਿਓ ਜਿਹਨੇ ਹਾਤੇ 'ਚ ਰੱਖਣਾ ਜਾਂ ਮੱਝਾਂ ਦੇ ਵਿੱਚ ਰੱਖਣਾ, ਵਧੀਆ ਮਾਲੀ ਆ। ਤੇ ਬਾਕੀ ਪਿੱਠ ਪੁੜਾ ਦੇਖ ਸਕਦੇ, ਮਗਰਲੇ ਪੁੜੇ ਵੀ ਦੋਸਤੋ ਇਹਦੇ ਜਮਾਂ ਢੂਈ ਦੇ ਬਰਾਬਰ ਪਏ ਆ।
ਤੇ ਬਾਕੀ ਖੜਨੀ ਖੁੜਨੀ ਹੁਣ ਮਸਤੀ ਕਰਦਾ ਥੋੜਾ ਜਿਹਾ, ਨਵਾਇਆ ਨੂੰ ਕਰਕੇ ਤੇ ਹਾਂ ਠੀਕ ਆ।
ਮੱਝਾਂ ਦਾ ਕਰਕੇ ਥੋੜਾ ਜਿਹਾ ਨਾ ਹੁਣ ਛੱਡਣ ਲੱਗੇ ਕਰਕੇ ਇਹ ਤੇ ਪੱਠੇ ਪੁੱਠੇ ਘੱਟ ਦਾ।
ਉਹ ਸਿੰਗ ਸੁੰਗ ਦੋਸਤੋ ਬਹੁਤ ਸੋਹਣਾ ਸਿੰਗ ਆ, ਜਮਾਂ ਕੁੰਡਾ ਸਿੰਗ ਆ, ਵੇਖ ਸਕਦੇ ਆ, ਫੱਟੀ ਵਾਲਾ ਸਿੰਗ ਆ ਦੋਸਤੋ ਇਹਦਾ। ਤੇ ਫੋਨ ਨੰਬਰ?
ਫੋਨ ਨੰਬਰ 95929 43027।
95, ਇੱਕ ਵਾਰੀ ਹੋਰ ਬੋਲ ਦੇ।
95929 43027।
ਠੀਕ ਆ, ਇਹ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।